ਭਾਰਤ ਭੂਸ਼ਣ ਗੋਇਲ ਜੀ ਕੱਪੜਾ ਮਾਰਕੀਟ ਦੇ ਪ੍ਰਧਾਨ ਹੈਗੇ ਆ। ਜੋਰਾ ਸਿੰਘ ਜੀ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਹੈਗੇ ਆ। ਜੀਵਨ ਗੋਇਲ ਜੀ ਪ੍ਰਧਾਨ ਵਪਾਰ ਮੰਡਲ ਵੱਲੋਂ ਹਾਜ਼ਰ ਹੈ। ਰਣਜੀਤ ਸਿੰਘ ਜੀ ਪ੍ਰਧਾਨ ਪੁਲਿਸ ਵੈਲਫੇਅਰ ਐਸੋਸੀਏਸ਼ਨ ਵੱਲੋਂ ਹਾਜ਼ਰ ਹੈ। ਕੁਲਵੰਤ ਸਿੰਘ ਜਿਹੜੇ ਹੈ ਜੋ ਜੇਲ੍ਹ ਪੈਨਸ਼ਨ ਐਸੋਸੀਏਸ਼ਨ ਵੱਲੋਂ ਹਾਜ਼ਰ ਹੈ। ਦਰਸ਼ਨ ਮੌੜ ਜੀ ਪੰਜਾਬ ਗਵਰਨਮੈਂਟ ਪੈਨਸ਼ਨ ਵੈਲਫੇਅਰ ਵੱਲੋਂ ਹਾਜ਼ਰ ਹੈ। ਪ੍ਰਿੰਸੀਪਲ ਹਰਬੰਸ ਸਿੰਘ ਸਿੱਧੂ ਸਮਾਜਿਕ ਕਾਰਜਕਰਤਾ ਹਾਜ਼ਰ ਹੈ। ਬਲਕਰਨ ਸਿੰਘ ਜੀ ਕੁੱਲ ਹਿੰਦ ਨਿਸ਼ਾਨ ਸਭਾ ਵਿੱਚ ਕਿਸਾਨ ਸਭਾ ਵੱਲੋਂ, ਬੱਗਾ ਸਿੰਘ ਜੀ ਜਮਹੂਰੀ ਅਧਿਕਾਰ ਸਭਾ ਵੱਲੋਂ, ਦਰਮਨਜੀਤ ਸਿੰਘ ਜੀ ਮੈਰੀ ਪ੍ਰਧਾਨ ਜੈਵਲਰ ਦੇ ਐਸੋਸੀਏਸ਼ਨ, ਬਲਵਿੰਦਰ ਸਿੰਘ ਬਾਹੀਆ ਪ੍ਰਧਾਨ ਵਪਾਰ ਮੰਡਲ, ਸੁਰਿੰਦਰ ਕਪੂਰ ਜੀ ਪ੍ਰਧਾਨ ਜਿੰਦਲ market back side bus stand, Amarjit Singh ji ਹਨੀ ਬੀਕੀ ਤੋਂ ਡਕੌਂਦਾ, ਰਵਿੰਦਰ ਟੈਣੀ ਜੀ ਪ੍ਰਧਾਨ ਭਗਤ ਸਿੰਘ ਮਾਰਕੀਟ, ਦੇਵੀ ਦਿਆਲ ਜੀ ਪ੍ਰਧਾਨ ਕੋਰਟ ਰੋਡ ਮਹਿਣਾ ਚੌਂਕ ਮਾਰਕੀਟ, ਇਹ ਸਾਰੇ ਸਾਡੇ ਚ ਹਾਜ਼ਰ ਹੈ। ਰਾਜ ਕੁਮਾਰ ਜੀ ਐਮਸੀ ਸਾਡੇ ਚ ਹਾਜ਼ਰ ਹੈ। ਊਸ਼ਾ ਗੋਇਲ ਜੀ ਐਮਸੀ ਉਹ ਸਾਡੇ ਚ ਹਾਜ਼ਰ ਹੈ। ਬਬਲੀ ਢਿੱਲੋਂ ਜੀ ਅਕਾਲੀ ਦਲ ਵੱਲੋਂ ਹਾਜ਼ਰ ਹੈ। ਰੀਨਾ ਗੁਪਤਾ ਜੀ ਉਹ ਉਹਨਾਂ ਦੇ ਹਸਬੈਂਡ ਆ ਇੱਥੇ ਹੈਗੇ ਆ। ਪੰਕਜ ਭਾਰਦਵਾਜ ਜੀ ਬੀਜੇਪੀ ਵੱਲੋਂ, ਆਸ਼ੂਤੋਸ਼ ਜੀ ਬੀਜੇਪੀ ਵੱਲੋਂ, ਆਸ਼ੂਤੋਸ਼ ਬੀਜੇਪੀ ਨਾਲ ਹਾਂ ਜਾਂ ਵੀਰਪਾਲ ਕੌਰ ਜੀ ਦੇ ਘਰ ਵਾਲੇ ਪ੍ਰਵਿੰਦਰ ਸਿੰਘ ਜੀ ਨੰਬਰਦਾਰ ਐਮਸੀ ਜਿਹੜੇ ਉਹ ਇੱਥੇ ਹੈਗੇ ਆ। ਕਮਲਜੀਤ ਸਿੰਘ ਭੰਗੂ ਜਿਨ੍ਹਾਂ ਦੇ ਵਾਈਫ ਗੁਰਿੰਦਰਪਾਲ ਕੌਰ ਹੈ ਐਮਸੀ ਹੈ, ਉਹ ਵੀ ਇੱਥੇ ਹਾਜ਼ਰ ਹੈ। ਇਹਨਾਂ ਤੋਂ ਜਾਣੀ ਜਿਵੇਂ ਰਾਜਨ ਜੀ ਹੈਗੇ ਆ, ਉਹ ਚੰਡੀਗੜ੍ਹ ਮੀਟਿੰਗ ਕਰਕੇ ਉੱਥੇ ਗਏ ਆ। ਉਹਨਾਂ ਨੇ ਆਪਦੇ ਨਿਓ ਭੰਗੂ ਸਾਹਿਬ ਨੂੰ ਜਿਹੜਾ ਉਹ ਕ- ਕੀਤਾ ਹੈਗਾ ਵੀ ਮੇਰੇ ਨਿਓ ਕਾਂਗਰਸ ਪਾਰਟੀ ਨਿਓ ਭੰਗੂ ਸਾਹਿਬ ਗੱਲ ਸਪਸ਼ਟ ਕਰਨਗੇ। ਵੈਸੇ ਉਹ ਆ ਕੇ ਆਪਣੀ ਪੋਜੀਸ਼ਨ ਹੈ ਜਿਹੜੀ ਉਹ ਸਪਸ਼ਟ ਕਰ ਚੁੱਕੇ ਆ। ਉਹਨਾਂ ਨੇ ਟੀਚਰ ਹੋਮ ਚ ਆ ਕੇ ਵੀ ਕੀਤੀ ਸੀ ਤੇ ਤੁਸੀਂ ਦੇਖਿਆ ਸੀ ਵੀ ਫਾਇਰ ਬ੍ਰਿਗੇਡ ਤੇ ਵੀ ਉਹਨਾਂ ਨੇ ਆਪਦੀ ਪੋਜੀਸ਼ਨ ਸਪਸ਼ਟ ਕਰਤੀ ਸੀ। ਸਰੂਪ ਸਿੰਗਲਾ ਜੀ ਵੀ ਚੰਡੀਗੜ੍ਹ ਗਏ ਹੋਣ ਕਰਕੇ ਉਹਨਾਂ ਨੇ ਆਪਦਾ ਇਹ ਨੋਮੀਨੇਟ ਭੇਜਿਆ ਹੈਗਾ। ਬਬਲੀ ਢਿੱਲੋਂ ਜੀ ਖੁਦ ਆਪ ਆਏ ਹੈਗੇ ਆ। ਬਾਕੀ ਅਸੀਂ ਸੰਘਰਸ਼ ਕਮੇਟੀ ਇਹਨਾਂ ਸਾਰੇ ਜਿਹੜੇ ਬਸ ਨਹੀਂ ਕੌਣ ਹੈ?
ਬਸ ਪਬ ਜੋਗਿੰਦਰ ਸਿੰਘ ਜੀ ਹਮਾਇਤ ਦੇ ਕੇ ਗਏ, ਜ਼ਿਲ੍ਹਾ ਪ੍ਰਧਾਨ।
ਆ ਜੋਗਿੰਦਰ ਸਿੰਘ ਜੀ ਜਿਹੜਾ ਪ੍ਰਧਾਨ ਹੈ, ਜਿਹੜੇ ਉਹਨਾਂ ਨੂੰ ਜ਼ਰੂਰੀ ਕੰਮ ਸੀ ਬਸਪਾ ਵੱਲੋਂ ਉਹ ਹਮਾਇਤ ਦੇ ਕੇ ਗਏ ਹੈ। ਇਹ ਸਾਰੇ ਅਸੀਂ ਤੁਹਾਨੂੰ ਇਹੀ ਰਿਕੁਐਸਟ ਕਰਦੇ ਹਾਂ ਵੀ ਜਿਹੜੇ ਭੁਲੇਖੇ ਪਾ ਜਾ ਰਹੇ ਆ, ਅਸੀਂ ਇਹ ਸਾਰੇ ਤੁਹਾਨੂੰ ਇੱਥੇ ਤੁਹਾਡੇ ਸਾਹਮਣੇ ਹੀ ਸਾਰੇ ਜਾਣੇ ਆਏ ਆ। ਤੁਸੀਂ ਪੁੱਛ ਕੇ ਇਹ ਗੱਲ ਡੀਸੀ ਸਾਹਿਬ ਨੂੰ ਕਲੀਅਰ ਕਰੋ ਵੀ ਜਿਹੜਾ ਸਾਰਾ ਸ਼ਹਿਰ ਹੈ ਉਹ ਬੱਸ ਅੱਡਾ ਬਾਹਰ ਲਿਜਾਣ ਦੇ ਵਿਰੁੱਧ ਹੈ। ਇਹਨੂੰ ਇਸ ਨੂੰ ਸਟੂਡੈਂਟ ਯੂਨੀਅਨ ਦੇ ਪ੍ਰਧਾਨ ਹੈ ਜਿਹੜੇ, ਉਹ ਵੀ ਆ ਗਏ ਪੈਨਲ ਅਰੋੜਾ ਜੀ।
ਸਟੂਡੈਂਟ ਯੂਨੀਅਨ ਦੇ ਪ੍ਰਧਾਨ।
ਹਾਂ, ਆ ਗਏ ਹੈਗੇ।
ਗੁਰਪ੍ਰੀਤ ਬੰਟੀ ਦੇ ਵਾਈਫ ਵੀ ਆਏ ਆ।
ਐਮਸੀ ਗੁਰਪ੍ਰੀਤ, ਜਿਹੜੀ ਕੁਛ ਜਿਹੜੇ ਬਾਅਦ ਚ ਆਏ ਆ, ਉਹਨਾਂ ਦੇ ਨਾਂ ਸਾਡੇ ਨਹੀਂ ਉਹ ਲਿਖਣਾ ਨਹੀਂ ਉਹ ਰਹਿ ਗਏ ਸੀ, ਉਹ ਵੀ ਆਏ ਹੈਗੇ ਆ, ਉਹ ਸਾਈਡ ਤੁਹਾਨੂੰ ਦੱਸ ਦਿੰਦੇ ਆ। ਸੋ ਅਸੀਂ ਅਪੀਲ ਕਰਦੇ ਆ ਜਿਹੜੇ ਸਰਕਾਰ ਨੂੰ ਵੀ ਤੇ ਡੀਸੀ ਸਾਹਿਬ ਨੂੰ ਵੀ, ਜਿਹੜੇ ਸਰਕਾਰ ਦੇ ਤੌਰ ਨਾਲੋਂ ਯਾਨੀ ਇੱਕ ਪ- ਲੋਕਲ ਪਾਰਟੀ ਵਾਂਗੂ ਸਾਡੇ ਨਾਲ ਵਤੀਰਾ ਕਰ ਰਹੇ ਆ, ਪਤਾ ਨਹੀਂ ਕਿਉਂ। ਅਸੀਂ ਤਾਂ ਇਹ ਸਮਝਦੇ ਹਾਂ ਵੀ ਸਾਡੇ ਵੀ ਡੀਸੀ ਤਾਂ ਉਹ ਸਾਡੇ ਵੀ ਹੈ, ਚਾਹੇ ਅਸੀਂ ਠੀਕ ਹੈ ਬੱਸ ਸਟੈਂਡ ਦੇ ਵਿਰੁੱਧ ਹੈ, ਉਹ ਅਸੀਂ ਆਪਦਾ ਪੱਖ ਰੱਖ ਰਹੇ ਹਾਂ, ਉਹ ਡੀਸੀ ਸਾਡੇ ਵੀ ਹੈ। ਜਿਹੜੇ ਬੱਸ ਸਟੈਂਡ ਉੱਥੇ ਲੈ ਕੇ ਜਾ ਰਹੇ ਉਹ ਡੀਸੀ ਉਹਨਾਂ ਦੇ ਵੀ ਹੈ। ਉਹਨਾਂ ਨੂੰ ਅਸੀਂ ਰਿਕੁਐਸਟ ਵੀ ਕਰਦੇ ਹਾਂ ਦੋਨਾਂ ਧਿਰਾਂ ਦੀ ਗੱਲ ਸੁਣ ਕੇ ਉਹ ਇੱਕ ਪਾਰਟੀ ਵਜੋਂ ਕੰਮ ਨਾ ਕਰਨ। ਉਹ ਸਾਡਾ ਪੱਖ ਹੈ ਜਿਹੜਾ, ਇਹ ਲੋਕਾਂ ਦਾ ਪੱਖ ਹੈ, ਬੱਸ ਸਟੈਂਡ ਬਾਹਰ ਲਿਜਾਣ ਦੀ ਉਹ ਨਾ ਕਰਨ। ਹੁਣ ਮੈਂ ਜੋ ਵੀ ਸਾਡਾ ਜਿਹੜਾ ਪੱਖ ਹੈ, ਇਹ ਅਸੀਂ ਪੋਸਟਰ ਰਿਲੀਜ਼ ਕੀਤਾ ਹੈ, ਇਹਦੇ ਪਿਛਲੇ ਪਾਸੇ ਅਸੀਂ ਨਕਸ਼ਾ ਵੀ ਦਿੱਤਾ ਸ਼ਹਿਰ ਦਾ। ਸਾਰੀ ਆਬਾਦੀ ਹੈ ਜਿਹੜੀ ਉਹ ਅੱਡ ਹੈ ਤੇ ਉਹ ਇਹਦੇ ਤੋਂ ਸੱਤ ਕਿਲੋਮੀਟਰ ਦੂਰ ਜਿਹੜਾ ਇੱਕ ਬੱਸ ਸਟੈਂਡ ਨੂੰ ਬਾਹਰ ਮਲੋਟ ਰੋਡ ਤੇ ਲਿਜਾਇਆ ਰਿਹਾ ਜਾ ਰਿਹਾ। ਜਿਹੜੀ ਜਗ੍ਹਾ ਤੇ ਲਿਜਾਇਆ ਜਾ ਰਿਹਾ ਉਹ ਤੋਂ ਦਸ ਕਿਲੋਮੀਟਰ ਦੂਰ ਤੇ ਆ ਛਤਰਾਂ ਤੇ ਟੱਪ ਕੇ ਮੁਕਤਸਰ ਜ਼ਿਲ੍ਹੇ ਦੀ ਹੱਦ ਚੱਲ ਪੈਂਦੀ ਹੈ, ਇੱਕ ਜਮਾਂ ਕੋਨੇ ਚ ਲਿਜਾਇਆ ਜਾ ਰਿਹਾ, ਜੋ ਬਹੁਤ ਗਲਤ ਹੈ, ਸ਼ਹਿਰ ਨੂੰ ਉਜਾੜਿਆ ਜਾਊਗਾ। ਹੁਣ ਮੈਂ ਗੁਰਪ੍ਰੀਤ ਜੀ ਨੂੰ ਬੇਨਤੀ ਕਰੂੰਗਾ ਵੀ ਉਹ ਪੋਸਟਰ ਦੇ ਪੁਆਇੰਟ ਟੂ ਪੁਆਇੰਟ ਤੁਸੀਂ ਵੀ ਪੜ੍ਹ ਲਓ, ਜੋ ਵੀ ਗੱਲ ਤੁਸੀਂ ਸਪਸ਼ਟ ਕਰਨੀ ਚਾਹੁੰਦੇ, ਸਾਰੀ ਕਮੇਟੀ ਸਾਡੀ ਜੋ ਬਈ ਸੰਘਰਸ਼ ਕਮੇਟੀ ਬੈਠੀ ਹੈ, ਜਿਹੜੇ ਪੁਆਇੰਟ ਤੇ ਤੁਹਾਨੂੰ ਕੋਈ ਸ਼ੱਕ ਹੈ ਉਹਦੇ ਤੇ ਤੁਸੀਂ ਕਿਸੇ ਨੂੰ ਵੀ ਸਾਡੇ ਸੰਘਰਸ਼ ਕਮੇਟੀ ਦੇ ਮੈਂਬਰ ਨੂੰ ਸਵਾਲ ਕਰ ਸਕਦੇ ਆ, ਉਹ ਅਸੀਂ ਉਹਦਾ ਜਵਾਬ ਦੇਵਾਂਗੇ ਜੀ।
ਆਪਾਂ ਇੱਕ ਇੱਕ ਕਰਕੇ ਪੁਆਇੰਟ ਡਿਸਕਸ ਕਰ ਲੈਂਦੇ ਆ। ਉਸ ਤੋਂ ਬਾਅਦ, ਸਾਰੇ ਡਿਸਕਸ ਹੋਣ ਤੋਂ ਬਾਅਦ ਤੁਸੀਂ ਆਪਣਾ ਜੋ ਵੀ ਕੋਈ ਮਨ 'ਚ ਪ੍ਰਸ਼ਨ ਉੱਠਦਾ ਸਾਡੇ ਤੋਂ, ਕਿਸੇ ਜਿਹੜੀਆਂ ਪੋਲੀਟੀਕਲ ਧਿਰਾਂ ਬੈਠੀਆਂ ਉਹਨਾਂ ਤੋਂ, ਜਾਂ ਜਿਹੜੀਆਂ ਦੁਕਾਨਦਾਰ ਵਪਾਰ ਮੰਡਲ ਐਸੋਸੀਏਸ਼ਨਾਂ ਬੈਠੀਆਂ ਬਠਿੰਡੇ ਦੀਆਂ ਸਾਰੀਆਂ, ਉਹਨਾਂ ਤੋਂ ਪੁੱਛ ਸਕਦੇ ਹੋ। ਸੋ ਸਭ ਤੋਂ ਪਹਿਲਾਂ ਬੱਸ ਅੱਡੇ ਦੀ ਲੋੜ ਕਿਉਂ ਹੁੰਦੀ ਹੈ? ਬੱਸ ਅੱਡਾ ਜੀ ਜਿਹੜਾ ਯਾਤਾਯਾਤ ਕਹਿ ਲਓ, ਸਫ਼ਰ ਦਾ ਕਹਿ ਲਓ, ਮੁੱਖ ਸਾਧਨ ਹੈ। ਇਹਦਾ ਕੰਮ ਹੁੰਦਾ ਇੱਕ ਥਾਂ ਤੋਂ ਸਵਾਰੀਆਂ ਨੂੰ ਦੂਜੀ ਥਾਂ ਤੇ ਪਹੁੰਚਾਉਣਾ। ਸੋ ਬੱਸ ਅੱਡਾ ਹਮੇਸ਼ਾ ਉੱਥੇ ਬਣਾਇਆ ਜਾਂਦਾ ਜੀ ਜਿੱਥੇ ਸਭ ਤੋਂ ਵੱਧ ਸ਼ਹਿਰ ਦੀ ਆਬਾਦੀ ਹੋਵੇ ਹੋਵੇ ਕਿਉਂ ਉਸ ਆਬਾਦੀ ਨੂੰ ਦੂਜੀ ਥਾਂ ਤੇ ਸ਼ਿਫਟ ਕਰਨਾ ਹੁੰਦਾ। ਉਦਾਹਰਨ ਦੇ ਤੌਰ ਤੇ ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਦਿੱਲੀ, ਕਲਕੱਤਾ, ਸਾਰੇ ਸ਼ਹਿਰਾਂ ਦੇ, ਸਾਰੇ ਵੱਡੇ ਸ਼ਹਿਰਾਂ ਦੇ ਜਿਹੜੇ ਆਈਐਸਬੀਟੀਜ਼ ਹੈ, ਇੰਟਰਨੈਸ਼ਨਲ ਜਿਹੜੇ ਅੰਤਰਰਾਜੀ ਬੱਸ ਸਟੈਂਡ ਹੈ, ਉਹ ਸ਼ਹਿਰਾਂ ਦੇ ਬਿਲਕੁਲ ਵਿਚਕਾਰ ਹੈ, ਨਾ ਕਿ ਸ਼ਹਿਰ ਤੋਂ ਬਾਹਰ ਹੈ। ਹੁਣ ਬਠਿੰਡੇ ਦੇ ਜਿਹੜਾ ਪ੍ਰੈਜ਼ੈਂਟ ਬੱਸ ਅੱਡਾ ਹੈ, ਕੀ ਇਹ ਸਹੀ ਸਥਾਨ ਤੇ ਹੈ? ਤਾਂ ਬਿਲਕੁਲ ਢੁਕਵੇਂ ਸਥਾਨ ਤੇ ਹੈ ਜੀ। ਕਿਵੇਂ? ਇੱਥੇ ਜ਼ਿਲ੍ਹਾ ਕਚਹਿਰੀਆਂ, ਮਿੰਨੀ ਸਕੱਤਰੇਤ, ਤਹਿਸੀਲ, ਐਸਐਸਪੀ ਦਫ਼ਤਰ, ਸਰਕਾਰੀ ਕਾਲਜ, ਪ੍ਰਾਈਵੇਟ ਕਾਲਜ, ਸਰਕਾਰੀ ਹਸਪਤਾਲ, ਅਨੇਕਾਂ ਨਿੱਜੀ ਹਸਪਤਾਲ, ਵੱਡੀ ਸਬਜ਼ੀ ਮੰਡੀ, ਅਨਾਜ ਮੰਡੀ, ਜਿਹੜੇ ਇਮਤਿਹਾਨਾਂ ਦੀ ਤਿਆਰੀ ਕਰਾਉਣ ਵਾਲੇ ਨਿੱਜੀ ਸੈਂਟਰ ਹੈ, ਉਹ ਸਾਰੇ ਦੇ ਸਾਰੇ ਬੱਸ ਅੱਡੇ ਦੇ ਆਸ-ਪਾਸ ਹੈ, ਬੱਸ ਅੱਡੇ ਦੀ ਪਹੁੰਚ ਦੇ ਬਿਲਕੁਲ ਵਿੱਚ ਹੈ। ਠੀਕ ਹੈ ਜੀ। ਇੱਥੇ ਜਿਹੜੇ ਖਾਸ ਤੌਰ ਤੇ ਮੈਂ ਗੱਲ ਕਰੂੰ ਨਿਮਨ ਵਰਗੀ ਜਿਹੜੇ ਜਾਂ ਮੱਧ ਵਰਗੀ ਲੋਕ ਹੈ, ਜਿਨ੍ਹਾਂ ਨੇ ਬੱਸ ਵਰਤਣੀ ਹੁੰਦੀ ਹੈ, ਉਹਨਾਂ ਲਈ ਉਹਨਾਂ ਨੇ ਇਹੀ ਛੇ ਕੰਮ ਹੁੰਦੇ ਜਿਨ੍ਹਾਂ ਲਈ ਸ਼ਹਿਰ ਚ ਆਉਣਾ ਹੁੰਦਾ, ਉਹਨਾਂ ਲਈ ਬਿਲਕੁਲ ਇਹ ਨੇੜੇ ਨੇੜੇ ਹੈ। ਨੰਬਰ ਦੋ, ਜਿਹੜੀ ਸ਼ਹਿਰ ਦੀ ਆਬਾਦੀ ਹੈ ਜਿਹਨੇ ਬੱਸ ਵਰਤਣੀ ਹੈ, ਇੱਕ ਤਾਂ ਬਾਹਰੋਂ ਆਉਣ ਵਾਲੇ ਹੋ ਗਏ। ਹੁਣ ਪੇਸ਼ੈਂਟ ਹੈ, ਕੋਈ ਮਰੀਜ਼ ਆਇਆ ਬਾਹਰੋਂ, ਉਹ ਪਹਿਲਾਂ ਦੂਰ ਜਾਊ, ਉਦੋਂ ਬਾਅਦ ਫੇਰ ਇੱਥੇ ਆਊ, ਫੇਰ ਹਸਪਤਾਲ 'ਚ ਜਾਊ। ਨੰਬਰ ਦੋ, ਜਿਹੜੀ ਚਾਰ ਲੱਖ ਆਬਾਦੀ ਦੀ ਗੱਲ ਕਰਦੇ ਹੋ, ਚਾਰ ਲੱਖ ਆਬਾਦੀ ਵੀ ਮੈਕਸਿਮਮ ਉਸ ਤੋਂ ਆਬਾਦੀ ਅੱਸੀ ਪਰਸੈਂਟ ਆਬਾਦੀ ਇਸ ਦੇ ਆਸ-ਪਾਸ ਵਾਲੇ ਏਰੀਏ 'ਚ ਹੀ ਵੱਸਦੀ ਆ, ਉਹਨੂੰ ਵੀ ਇਹ ਬੱਸ ਸਟੈਂਡ ਬਿਲਕੁਲ ਨੇੜੇ ਆ।
ਉਦੋਂ ਅਗਲੀ ਗੱਲ ਕਿ ਜਿਹੜੇ ਬਾਹਰੋਂ ਆਏ ਲੋਕ ਹੈ ਜਾਂ ਇੱਥੋਂ ਵਾਲੇ, ਉਹਨਾਂ ਨੇ ਜਿਹੜਾ ਸਮਾਨ ਖਰੀਦਣਾ, ਉਹਨਾਂ ਦੀ ਰੋਜ਼ਮਰਰਾ ਦੀ ਜ਼ਰੂਰਤ ਦੇ ਬਾਜ਼ਾਰ ਵੀ ਛੋਟੇ ਇੱਥੇ ਹੀ ਹੈ। ਇੱਥੋਂ ਸ਼ੁਰੂ ਹੁੰਦਾ ਬੰਦਾ ਬਾਜ਼ਾਰ 'ਚ ਵੜਦਾ, ਬੱਸ ਸਟੈਂਡ ਕੋਲੋਂ ਮਹਿਣਾ ਚੌਕ ਨੂੰ ਸਿਰਕੀ ਬਾਜ਼ਾਰ ਤੱਕ ਚਲਿਆ ਜਾਂਦਾ, ਉਹਨੂੰ ਆਪਣੀ ਜ਼ਰੂਰਤ ਦਾ ਸਾਰਾ ਸਮਾਨ ਬੜੇ ਸਸਤੇ ਰੇਟ ਤੇ ਮਿਲ ਜਾਂਦਾ। ਮੈਂ ਵਿੱਚੋਂ ਇੱਕ ਮੈਂਸ਼ਨ ਕਰਦਾ, ਮੈਂ ਖੁਦ ਇਸ ਇਲਾਕੇ 'ਚ ਹੀ ਜੰਮਿਆ ਪਲਿਆ, ਹਜੇ ਵੀ ਪੰਜਾਹ ਸੌ ਰੁਪਏ ਦਾ ਇੱਕ ਬੱਚੇ ਦਾ ਪੂਰਾ ਸੂਟ ਮਿਲ ਜਾਂਦਾ ਇੱਥੇ, ਤੇ ਪੰਜਾਹ ਸੌ ਰੁਪਏ ਜਿਹੜੇ ਵੱਡੇ ਸ਼ੋਰੂਮ ਆ, ਦੁਕਾਨ ਦੀਆਂ ਥੜੀਆਂ ਨਹੀਂ ਚੜਨ ਦਿੰਦੇ ਜੀ। ਅਗਲੀ ਗੱਲ, ਬੱਸ ਅੱਡੇ ਦੇ ਦੋ ਕਾਰਨ ਦਿੰਦੇ ਆ। ਇੱਕ ਕਹਿੰਦੇ ਜੀ ਡੀ ਸਾਹਿਬ ਨੇ ਜਾਂ ਬਾਕੀ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਜਿਹੜਾ ਦੱਸਿਆ ਕਾਰਨ, ਉਹ ਕਹਿੰਦੇ ਜੀ ਇੱਥੇ ਭੀੜ ਭੜੱਕਾ। ਅਸਲ 'ਚ ਹਰ ਵਿਕਾਸ ਕਰ ਰਹੇ ਸ਼ਹਿਰ ਦਾ ਦੂਜਾ ਪੱਖ ਜਿਹੜਾ ਉਹ ਭੀੜ ਭੜੱਕਾ ਹੁੰਦਾ ਹੀ ਹੈ। ਇਸ ਦਾ ਹੱਲ ਇਹ ਨਹੀਂ ਹੁੰਦਾ ਕਿ ਇਸ ਦਾ ਹੱਲ ਕੱਢਣ ਲਈ ਬੱਸ ਸਟੈਂਡ ਨੂੰ ਚੱਕ ਕੇ ਬਾਹਰ ਲੈ ਜਾਓ। ਇਹ ਤਾਂ ਇਹ ਹੋ ਗਿਆ ਜੇ ਤੁਹਾਡੇ ਕਿਤੇ ਪੈਰ ਤੇ ਸੱਟ ਵੱਜੀ ਹੈ ਤਾਂ ਉਹਦਾ ਇਲਾਜ ਕਰਨ ਦੀ ਬਜਾਏ ਉਹ ਪੈਰ ਹੀ ਵੱਢ ਦੋ। ਅਸਲ 'ਚ ਅਸੀਂ ਉਹਦਾ ਇਲਾਜ ਕਰਨਾ ਹੁੰਦਾ। ਇਸ ਭੀੜ ਭੜੱਕੇ ਦਾ ਕਾਰਨ ਜਿਹੜਾ ਵੀ ਭਾਵੇਂ ਉਹ ਆਟੋਜ਼ ਹੈ ਜੋ, ਉਹਨਾਂ ਨੂੰ ਵਿਵਸਥਿਤ ਕਰਨ ਦੀ ਲੋੜ ਹੈ। ਉਹ ਵੀ ਸਾਡੇ ਭਰਾ ਹੈ, ਗਰੀਬ ਬੰਦੇ ਆ, ਕੰਮ ਕਰਦੇ ਆ, ਪਰ ਉਹਨਾਂ ਨੂੰ ਵਿਵਸਥਿਤ ਕਰਨ ਦੀ ਲੋੜ ਹੈ। ਇਹ ਕੋਈ ਬਾਹਲੀ ਵੱਡੀ ਗੱਲ ਨਹੀਂ। ਦੂਸਰਾ ਜਿਹੜਾ ਤਰੀਕਾ ਹੈਗਾ ਇਹਨੂੰ ਸੋਲਵ ਕਰਨ ਦਾ, ਪਾਵਰ ਹਾਊਸ ਰੋਡ ਤੋਂ ਲੈ ਕੇ ਪੁਲਿਸ ਲਾਈਨ ਤੱਕ ਵੱਡੀ ਸੜਕ ਦੇ ਬਿਲਕੁਲ ਨਾਲ ਸਰਕਾਰੀ ਥਾਂ ਪਈ ਹੈ। ਉਹ ਕਿਤੇ ਸਰਕਾਰੀ, ਭਾਵੇਂ ਉਹ ਕਿਸੇ ਕਲੱਬ ਦੇ ਕਬਜ਼ੇ 'ਚ ਹੈ, ਕਿਤੇ ਕੋਈ ਬੈਠਾ, ਉਹ ਜੇ ਸੜਕ ਦੇ ਵਿੱਚ ਮਿਲਾ ਲਈ ਜਾਵੇ ਤਾਂ ਇਹੀ ਸੜਕ ਡੇਢ ਸੌ ਫੁੱਟ ਦੇ ਕਰੀਬ ਚੌੜੀ ਹੋ ਜੂਗੀ, ਤਾਂ ਬਿਲਕੁਲ ਵੀ ਸਮੱਸਿਆ ਰਹਿਣੀ ਨਹੀਂ। ਸੋ ਜੇ ਇੱਥੋਂ ਬਾਹਰ ਚਲਿਆ ਜਾਂਦਾ ਬੱਸ ਸਟੈਂਡ, ਉਹਦੇ ਨੁਕਸਾਨ ਕੀ ਹੋਣਗੇ ਕਿ ਸਾਰੀ ਪਹਿਲੀ ਗੱਲ ਤਾਂ ਜਿਹੜੇ ਮਰੀਜ਼ ਹੈ, ਵਿਦਿਆਰਥੀ ਆ, ਬਾਹਰੋਂ ਆਉਣ ਵਾਲੇ ਆ, ਗਰੀਬ ਬੰਦੇ ਆ, ਜਿਨ੍ਹਾਂ ਨੇ ਸਕੱਤਰੇਤ ਜਾਣਾ ਹੈ, ਜਿਨ੍ਹਾਂ ਨੇ ਡੀਸੀ ਦਫ਼ਤਰ ਜਾਣਾ, ਉਹਨਾਂ ਨੂੰ ਇਹ ਬਹੁਤ ਦੂਰ ਹੋ ਜਾਊਗਾ। ਤੇ ਜਿਹੜੇ ਬਾਜ਼ਾਰ ਹੈ ਜਿਨ੍ਹਾਂ ਚੋਂ ਸਮਾਨ ਲੈਂਦੇ ਆ, ਉਹ ਹਜ਼ਾਰਾਂ ਦੁਕਾਨਦਾਰਾਂ ਦੀ ਰੋਜ਼ੀ ਰੋਟੀ ਤੇ ਉਹਨਾਂ ਦੇ ਢਿੱਡ ਤੇ ਲੱਤ ਮਾਰਨਾ ਇੱਥੋਂ ਬੱਸ ਸਟੈਂਡ ਬਾਹਰ ਲੈ ਕੇ ਜਾਣਾ। ਸੋ ਇਸ ਤੋਂ ਬਿਨਾਂ ਜਿਹੜਾ ਦੂਸਰਾ ਕਾਰਨ ਇਹ ਦੱਸਦੇ ਆ ਵਿਕਾਸ, ਕਿ ਬੱਸ ਸਟੈਂਡ ਨੂੰ ਬਾਹਰ ਲਿਜਾ ਕੇ ਉਸ ਇਲਾਕੇ ਦਾ ਵਿਕਾਸ ਹੋਊ। ਇਹ ਅਸਲੋਂ ਹੀ ਹਾਸੋਹੀਣੀ ਗੱਲ ਹੈ। ਕਿਸੇ ਸਥਾਨ ਦਾ ਵਿਕਾਸ ਕਰਨ ਲਈ ਬੱਸ ਸਟੈਂਡ ਨਹੀਂ ਬਣਾਇਆ ਜਾਂਦਾ, ਕਿਸੇ ਵਿਕਾਸ ਕੀਤੇ ਸਥਾਨ ਲਈ ਬੱਸ ਸਟੈਂਡ ਬਣਾਇਆ ਜਾਂਦਾ। ਜਿੱਥੇ ਆਬਾਦੀ ਹੁੰਦੀ ਹੈ ਨਾ, ਉਸ ਆਬਾਦੀ ਦੀ ਸਹੂਲਤ ਲਈ ਬੱਸ ਸਟੈਂਡ ਹੁੰਦਾ, ਨਾ ਕਿ ਕਿਤੇ ਬੱਸ ਸਟੈਂਡ ਬਣਾ ਕੇ ਉੱਥੇ ਆਬਾਦੀ ਪੈਦਾ ਕਰਨੀ ਹੁੰਦੀ ਹੈ। ਇਸ ਤਰ੍ਹਾਂ ਨਹੀਂ ਹੁੰਦਾ। ਜਿੰਨੇ ਵੀ ਵੱਡੇ ਸ਼ਹਿਰਾਂ ਦੀ ਮੈਂ ਉਦਾਹਰਨ ਦਿੱਤੀ ਹੈ, ਉੱਥੇ ਸਾਰਿਆਂ ਦੇ ਸ਼ਹਿਰ ਦੇ ਵਿੱਚ ਬੱਸ ਸਟੈਂਡ ਹੈ। ਲੁਧਿਆਣੇ ਦੇ ਤੁਸੀਂ ਐਗਜ਼ਾਮਪਲ ਲੈ ਲਓ, ਉੱਥੇ ਫਲਾਈਓਵਰ ਬਣਾਇਆ ਉਹਨਾਂ ਨੇ, ਪਰ ਬੱਸ ਸਟੈਂਡ ਬਾਹਰ ਨਹੀਂ ਕੱਢਿਆ। ਇੰਪਲੀਮੈਂਟ ਕੀਤਾ ਬੱਸ ਸਟੈਂਡ ਬਾਹਰ ਕੱਢਣ ਤੋਂ ਬੁਰੀ ਤਰ੍ਹਾਂ ਫੇਲ ਆ। ਲੋਕ ਪਟਿਆਲੇ ਦੇ ਰੋ ਰਹੇ ਆ, ਉਹਨਾਂ ਨੂੰ ਕੰਮ ਜਾਣਾ ਪੈਂਦਾ, ਕੰਮ ਆਉਣਾ ਪੈਂਦਾ, ਪਹਿਲਾਂ ਪਟਿਆਲੇ ਤੋਂ ਬਾਹਰ ਜਾਣਾ ਪੈਂਦਾ, ਫਿਰ ਪਟਿਆਲੇ ਦੇ ਅੰਦਰ ਆਉਣਾ ਪੈਂਦਾ। ਇੱਥੋਂ ਤੱਕ ਕਿ ਨਿਊਯਾਰਕ ਦੁਨੀਆ ਦਾ ਸਭ ਤੋਂ ਬਿਜ਼ੀਐਸਟ ਸਿਟੀਆਂ ਚੋਂ ਹੈ, ਸ਼ਹਿਰਾਂ ਚੋਂ ਹੈ, ਉੱਥੋਂ ਦਾ ਸਭ ਤੋਂ ਬਿਜ਼ੀ ਪਲੇਸ ਹੈ ਜਿਹੜਾ ਉਹ ਹੈ ਟਾਈਮ ਸਕੁਅਰ। ਮੈਂ ਖੁਦ ਉੱਥੇ ਗਿਆ, ਉੱਥੋਂ ਦਾ ਬੱਸ ਸਟੈਂਡ ਉਸ ਟਾਈਮ ਸਕੁਅਰ ਦੇ ਥੱਲੇ ਬਣਿਆ ਹੋਇਆ। ਦੁਨੀਆ ਦੇ ਉੱਤੇ ਕੋਈ ਵੀ ਉਦਾਹਰਣ ਨਹੀਂ ਜਿੱਥੇ ਵਿਕਾਸ ਕਰਨ ਲਈ ਬੱਸ ਸਟੈਂਡ ਨੂੰ ਬਾਹਰ ਕੱਢਤਾ ਹੋਵੇ।
ਜਿੱਥੇ ਤੱਕ ਸਾਡੀ ਨੌਲੇਜ ਹੈ, ਬੱਸ ਸਟੈਂਡ ਜਿੱਥੇ ਲਿਜਾਣ ਦੀ ਪਲੈਨਿੰਗ ਹੈ, ਉੱਥੇ ਕੁਝ ਰਸੂਖਦਾਰ ਲੋਕਾਂ ਦੀਆਂ ਜ਼ਮੀਨਾਂ ਹੈ। ਇਹ ਸਾਰਿਆਂ ਨੂੰ ਕਲੀਅਰ ਹੈ। ਉੱਥੇ ਕੁਝ ਨਵੀਆਂ ਕਲੋਨੀਆਂ ਬਣ ਰਹੀਆਂ, ਸਾਰਿਆਂ ਨੂੰ ਕਲੀਅਰ ਹੈ। ਉਹਨਾਂ ਦੇ ਭਾਅ ਵਧਣਗੇ ਇਹਦੇ ਨਾਲ, ਹੋਰ ਉੱਥੇ ਕੁਝ ਨਹੀਂ ਹੋਣਾ। ਦੂਸਰੀ ਗੱਲ ਜਿਹੜੀ ਕਿਸੇ ਸਾਡੇ ਮਿੱਤਰ ਨੇ ਉੱਥੇ ਲਿਖੀ ਸੀ ਕਿ ਫੇਸਬੁੱਕ ਪੋਸਟ ਤੇ ਕਿ ਉੱਥੇ ਅੰਬੂਜਾ ਸੀਮੈਂਟ ਫੈਕਟਰੀ ਹੈ, ਉੱਥੇ ਸੈਂਕੜੇ ਦੇ ਹਿਸਾਬ ਨਾਲ ਟਿੱਪਰ ਰੋਜ਼ ਬਾਹਰ ਨਿਕਲਦੇ ਆ। ਉਹ ਤਿੰਨ ਗੁਣਾ ਆਪਦਾ ਵਧਾਉਣ ਦੀ ਵੀ ਪਲੈਨਿੰਗ ਚ ਹੈ ਕਿ ਤਿੰਨ ਗੁਣਾ ਇਹਦਾ ਪ੍ਰੋਡਕਸ਼ਨ ਹੋਰ ਵਧਾਉਣੀ ਹੈ। ਜੇ ਹੁਣ ਸੌ ਟਿੱਪਰ ਨਿਕਲਦਾ ਤਾਂ ਤਿੰਨ ਸੌ ਟਿੱਪਰ ਨਿਕਲੂਗਾ ਉੱਥੋਂ। ਉੱਥੇ ਰਾਖੀ ਵਾਲੇ ਟਰੱਕ ਨਿਕਲਦੇ ਆ ਰੋਜ਼, ਤਾਂ ਦੋ ਢਾਈ ਸੌ ਤਿੰਨ ਸੌ ਟਰੱਕ ਨਿਕਲਦਾ ਰੋਜ਼, ਉਸੇ ਸੜਕ ਤੇ ਬੱਸ ਸਟੈਂਡ ਬਣਾਉਣਾ, ਉਹ ਤਾਂ ਬਿਲਕੁਲ ਹੀ ਸੜਕ ਨੂੰ ਖਤਮ ਕਰਨ ਵਾਲੀ ਗੱਲ ਹੈ। ਉਹ ਇੰਡਸਟਰੀਅਲ ਸਾਈਡ ਬਣਦੀ ਜਾ ਰਹੀ ਹੈ। ਉੱਥੇ ਅ, ਬਹੁਤ ਸਾਰੀ ਜ਼ਮੀਨ ਪਈ ਹੈ ਸਰਕਾਰੀ, ਉਹਦਾ ਵਿਕਾਸ ਕਰਨਾ, ਉੱਥੇ ਇੰਡਸਟਰੀ ਲਾ ਲਓ, ਆਪੇ ਵਿਕਾਸ ਹੋ ਜਾਊਗਾ। ਡੱਬਵਾਲੀ ਰੋਡ ਦਾ ਵਿਕਾਸ ਹੋਇਆ, ਏਮਜ਼ ਲੱਗਿਆ ਨਾ ਕਿ ਉੱਥੇ ਬੱਸ ਸਟੈਂਡ ਬਣਿਆ ਸੀ। ਪੁੱਚੋ ਵਾਲੀ ਰੋਡ ਦਾ ਵਿਕਾਸ ਹੋਇਆ, ਉੱਥੇ ਉਹ ਮਾਲ ਜੇ ਬਣ ਗਏ ਤਾਂ ਉੱਧਰਲਾ ਵਿਕਾਸ ਹੋ ਗਿਆ। ਕਿਸੇ ਜਗ੍ਹਾ ਤੇ ਵਿਕਾਸ ਕਰਨ ਲਈ ਬੱਸ ਸਟੈਂਡ ਨਹੀਂ ਲਿਜਾਇਆ ਜਾਂਦਾ ਹੁੰਦਾ। ਹੁਣ ਕੁਛ ਕੁ ਝੂਠ ਤੇ ਤਰਕ, ਕੁਤਰਕ ਬਲਕਿ, ਉਹ ਇਹ ਹੈ ਕਿ ਪਹਿਲੀ ਗੱਲ ਅਧਿਕਾਰੀ ਕਹਿ ਰਹੇ ਕਿ ਸ਼ਹਿਰ ਵਾਲਾ ਬੱਸ ਅੱਡਾ ਵੀ ਚੱਲੂ, ਜਿਹੜਾ ਤੁਹਾਡੇ ਵੀ ਸ਼ਾਇਦ ਕਈਆਂ ਦੇ ਮਾਈਂਡ 'ਚ ਆਇਆ ਹੋਊਗਾ ਕਿ ਸ਼ਹਿਰ ਵਾਲਾ ਬੱਸ ਅੱਡਾ ਵੀ ਚੱਲੂ, ਉਹਦੇ ਲਈ ਸ਼ਟਲ ਬੱਸ ਚਲਾਈ ਜਾਊ। ਪੰਜਾਹ ਸੱਠ ਕਿਲੋਮੀਟਰ ਤੱਕ ਦੇ ਦਾਇਰੇ 'ਚ ਆਉਣ ਵਾਲੇ ਲੋਕ ਜਿਹੜੇ ਏਰੀਆ ਤੋਂ, ਉਹਨਾਂ ਤੋਂ ਬੱਸ ਬੱਸਾਂ ਇਸੇ ਬੱਸ ਅੱਡੇ ਤੇ ਆਉਣਗੀਆਂ, ਲੌਂਗ ਰੂਟ ਦੀਆਂ ਬਾਹਰੋਂ ਚੱਲਣਗੀਆਂ। ਇਹ ਉੱਥੋਂ ਇੱਥੇ ਆਉਣ ਲਈ ਸ਼ਟਲ ਬੱਸ ਚੱਲੂ। ਤੁਸੀਂ ਆਪ ਸੋਚੋ, ਜਿਹੜੀ ਇਹ ਗੱਲ ਕਹਿ ਰਹੇ ਵੀ ਭੀੜ ਭੜੱਕਾ ਹਟਾਉਣ ਲਈ ਅਸੀਂ ਇੱਥੋਂ ਬੱਸ ਸਟੈਂਡ ਬਾਹਰ ਲਿਜਾ ਰਹੇ ਹਾਂ, ਜਦੋਂ ਬੱਸਾਂ ਤਾਂ ਸਾਰੀਆਂ ਲੋਕਲ ਇੱਥੋਂ ਚੱਲਣੀਆਂ, ਸ਼ਟਲ ਬੱਸ ਹੋਰ ਵਿੱਚ ਐਡ ਹੋ ਜਾਣੀ ਹੈ, ਆਟੋ ਐਡ ਹੋਣਗੇ, ਕਿਉਂਕਿ ਇੱਕ ਬੱਸ ਦੀ ਪੈਸੇਂਜਰਸ ਨੂੰ ਬਾਹਰੋਂ ਇੱਥੇ ਲਿਆਉਣ ਲਈ ਇਕੱਲੀ ਸ਼ਟਲ ਬੱਸ ਤੇ ਨਹੀਂ ਆਉਣਗੇ ਲੋਕ, ਇੱਕ ਬੱਸ ਲਈ ਘੱਟੋ ਘੱਟ ਸੱਤ ਅੱਠ ਦਸ ਆਟੋ ਵੀ ਚਾਹੀਦੇ ਹੋਣਗੇ। ਤਾਂ ਇੰਨੇ ਆਟੋ ਸ਼ਹਿਰ 'ਚ ਹੋਰ ਐਡ ਹੋ ਜਾਣੇ, ਭੀੜ ਭੜੱਕਾ ਤਾਂ ਉਵੇਂ ਹੀ ਰਹੂਗਾ, ਉਹ ਤਾਂ ਮੈਨੇਜ ਹੋ ਹੀ ਨਹੀਂ ਸਕਦਾ ਨਾ, ਇਹ ਤਾਂ ਪੋਸੀਬਲ ਹੀ ਨਹੀਂ। ਦੂਜੀ ਆ ਟਰਾਂਸਪੋਰਟਰ ਵੀਰ ਸਾਡੇ ਨਾਲ ਬੈਠੇ ਆ, ਇਹ ਦੋ ਬੱਸ ਸਟੈਂਡ ਵਾਲਾ ਕਨਸੈਪਟ ਬਿਲਕੁਲ ਹੀ ਪੋਸੀਬਲ ਨਹੀਂ। ਕਿਉਂ? ਕਿਉਂਕਿ ਬੱਸਾਂ ਇੱਕ ਇੱਕ ਮਿੰਟ ਦੇ ਟਾਈਮ ਟੇਬਲ ਦੇ ਅਕੋਰਡਿੰਗ ਚੱਲਦੀਆਂ। ਜਿਹੜੀ ਇਹਨਾਂ ਦੀ ਬੱਸ ਇੱਥੋਂ ਜਾਣੀ ਹੈ ਜੀ ਫਰੀਦਕੋਟ, ਜੈਤੋ ਜਾਣੀ ਹੈ, ਫਰੀਦਕੋਟ ਜਾਣੀ ਹੈ, ਉਹ ਇਸ ਬੱਸ ਅੱਡੇ ਤੋਂ ਨੌਂ ਵਜੇ ਚੱਲਦੀ ਹੈ। ਉਧਰੋਂ ਅੰਮ੍ਰਿਤਸਰ ਵਾਲੀ ਅੰਮ੍ਰਿਤਸਰ ਜਾਣ ਵਾਲੀ ਬੱਸ ਦੂਜੇ ਬੱਸ ਸਟੈਂਡ ਤੋਂ ਨੌਂ ਵੱਜ ਕੇ ਪੰਜ ਮਿੰਟ ਤੇ ਚੱਲਦੀ ਹੈ। ਇਹਨਾਂ ਦੀ ਬੱਸ ਉਸ ਬੱਸ ਦੇ ਟਾਈਮ ਦੇ ਹਿਸਾਬ ਨਾਲ ਮਿਲ ਹੀ ਨਹੀਂ ਸਕਦੀ, ਇਹਨੇ ਸ਼ਹਿਰ ਚੋਂ ਲੰਘਣਾ ਹੈ। ਤਾਂ ਉਹ ਬੱਸਾਂ ਵਾਲਿਆਂ ਦੇ ਆਪਸ 'ਚ ਸਿਰ ਪੜਵਾਉਣਗੇ। ਟਾਈਮ ਵੈਸੇ ਨਹੀਂ, ਮਤਲਬ ਸਿਰ ਪੜਵਾਉਣਾ ਕਿ ਇਹ ਪ੍ਰੈਕਟੀਕਲੀ ਸੰਭਵ ਹੀ ਹੈ ਨਹੀਂ ਦੋ ਬੱਸ ਸਟੈਂਡਾਂ ਤੋਂ ਬੱਸਾਂ ਲਿਜਾ ਕੇ ਇੱਕ ਥਾਂ ਤੇ ਇਕੱਠੀਆਂ ਕਰਨੀਆਂ। ਸੋ ਦੂਸਰਾ ਝੂਠ ਜਿਹੜਾ ਬੋਲ ਰਹੇ ਆ, ਉਹ ਹੈ ਕਿ ਸੌ ਦੋ ਸੌ ਬੰਦੇ ਆ ਇਹਦੇ ਵਿੱਚ। ਪਹਿਲਾਂ ਇਹ ਕਿਹਾ ਗਿਆ ਕਿ ਇਕੱਲੇ ਟਰਾਂਸਪੋਰਟਰ ਹੈ, ਉਸ ਤੋਂ ਬਾਅਦ ਦੁਕਾਨਦਾਰ ਵੀਰ ਸ਼ਾਮਲ ਹੋ ਗਏ। ਆਰੀਆ ਸਮਾਜ ਚੌਂਕ ਤੱਕ ਤੁਸੀਂ ਉਦੋਂ ਦੇਖਿਆ, ਇੱਕ ਸਿੰਗਲ ਵੀ ਦੁਕਾਨ ਨਹੀਂ ਸੀ ਖੁੱਲੀ। ਹੁਣ ਕਹਿੰਦੇ ਕਿ ਇਕੱਲੇ ਦੁਕਾਨਦਾਰ ਸ਼ਾਮਲ ਹੈ।
ਪਹਿਲਾਂ ਡਿਸਾਈਡ ਕਰ ਲੈਣ ਵੀ ਇਕੱਲੇ ਕੌਣ ਸ਼ਾਮਲ ਹੈ। ਇਹਦੇ ਵਿੱਚ ਸਾਡੇ ਕੋਲੇ ਚਾਰੇ ਵਪਾਰ ਮੰਡਲਾਂ ਦੇ ਪ੍ਰਧਾਨ ਆਏ ਆ। ਇਹਦੇ ਵਿੱਚ ਸਾਡੇ ਕੋਲੇ ਸਾਰੀਆਂ ਜਿੰਨੀਆਂ ਬਠਿੰਡੇ ਦੀਆਂ ਦੁਕਾਨਦਾਰ ਯੂਨੀਅਨ ਹੈ, ਆ ਮੈਰੀ ਜੀ ਬੈਠੇ ਹੋਣੇ, ਸਿਰਕੀ ਬਾਜ਼ਾਰ ਦੀ ਵਾਲੇ ਪਾਸੇ ਦੇ ਆ। ਮਤਲਬ ਇਹ ਨਹੀਂ ਹੈ ਕਿ ਧੋਬੀ ਬਾਜ਼ਾਰ ਤੋਂ, ਇਹ ਨਹੀਂ ਹੈ ਕਿ ਕਿਸੇ ਇੱਕ ਬਾਜ਼ਾਰ ਦੇ ਹੈ। ਬਠਿੰਡੇ ਦੇ ਸਾਰੇ ਬਾਜ਼ਾਰਾਂ ਦੇ ਜਿਹੜੀਆਂ ਮਾਰਕੀਟ ਹੈ, ਮਾਰਕੀਟ ਐਸੋਸੀਏਸ਼ਨ ਹੈ ਅਲੱਗ-ਅਲੱਗ, ਭਾਵੇਂ ਉਹ ਕੈਮਿਸਟ ਐਸੋਸੀਏਸ਼ਨ ਹੈ, ਭਾਵੇਂ ਉਹ ਸਵਰਨਕਾਰ ਸੰਘ ਹੈ, A to Z ਆੜ੍ਹਤੀ ਐਸੋਸੀਏਸ਼ਨ ਦਾ ਤੁਹਾਡੇ ਸਾਹਮਣੇ ਹੁਣੇ ਆਇਆ।
ਪਿੰਡਾਂ ਦੀਆਂ ਪੰਚਾਇਤਾਂ।
ਤੇ ਬਹੁਤ ਸਾਰੀਆਂ ਪੰਚਾਇਤਾਂ, ਇਹ ਨਹੀਂ ਵੀ ਇਕੱਲੇ ਸ਼ਹਿਰ ਦੇ ਦੁਕਾਨਦਾਰ ਸ਼ਾਮਲ ਹੈ, ਐਸੋ ਪੈਨਸ਼ਨਰ ਐਸੋਸੀਏਸ਼ਨ, ਕਰਮਚਾਰੀ ਸ਼ਾਮਲ ਹੈ, ਆਸ-ਪਾਸ ਦੀਆਂ। ਹੁਣ ਮੈਂ ਜੇ ਮੈਂ ਉਹਨਾਂ ਦੇ ਨਾਮ ਦੱਸਣ ਲੱਗ ਗਿਆ, ਤੁਹਾਨੂੰ ਪਤਾ ਕੱਲ ਨੂੰ ਫਿਰ ਪੰਚਾਇਤਾਂ ਤੇ ਐਕਸ਼ਨ ਸ਼ੁਰੂ ਹੋ ਜਾਂਦਾ। ਸਾਡੇ ਕੋਲੇ ਪੰਜਾਹ ਦੇ ਕਰੀਬ ਪੰਚਾਇਤਾਂ ਦੇ ਮਤੇ ਆਏ ਆ ਕਿ ਅਸੀਂ ਵੀ ਇਸ ਸੰਘਰਸ਼ ਸ਼ਾਮਲ। ਤੁਸੀਂ ਦੱਸੋ, ਇਹ ਸੌ ਦੋ ਸੌ ਬੰਦਾ ਹੁੰਦਾ ਕਿ ਸਾਰਾ ਇਲਾਕਾ ਹੁੰਦਾ? ਸੌ ਦੋ ਸੌ ਬੰਦਾ ਇੱਕ ਪਾਸੇ ਹੋ ਸਕਦਾ, ਉਹ ਵੀ ਸਿਰਫ ਉਸ ਧਿਰ ਦੀ ਹਮਾਇਤ ਉਹ ਕਰੂਗਾ ਜਿਹਦਾ ਜਾਂ ਤਾਂ ਉੱਥੇ ਜ਼ਮੀਨ ਹੈ ਤੇ ਜਾਂ ਉਸ ਧਿਰ ਨਾਲ ਜੁੜਿਆ ਹੋਇਆ, ਹਮਾਇਤ ਨਹੀਂ ਕਰ। ਸੋ ਇਸ ਤਰ੍ਹਾਂ ਇੰਨੀ ਗੱਲ ਕਹਿਣੀ ਹੈ ਜੀ, ਇੰਨੇ ਪੁਆਇੰਟ ਹੈ। ਇਸ ਤੋਂ ਬਾਅਦ ਜੇ ਜਿਹੜੇ ਇਹ ਤਾਂ ਚੱਲ ਬਾਕੀ ਤੇ ਪੋਲੀਟੀਕਲ ਪਾਰਟੀ ਤੋਂ ਸਾਡੇ ਕੋਲੇ ਭਾਜਪਾ ਦੇ ਬੰਦੇ ਇੱਥੇ ਬੈਠੇ ਆ, ਅਕਾਲੀ ਦਲ ਦੇ ਬੈਠੇ ਆ ਸਾਡੇ ਕੋਲੇ ਇੱਥੇ, ਸਾਡੇ ਕੋਲੇ ਇੱਥੇ ਕਾਂਗਰਸ ਦੇ ਬੰਦੇ ਬੈਠੇ ਆ, ਸਾਡੇ ਕੋਲੇ ਆਮ ਆਦਮੀ ਪਾਰਟੀ ਦੇ ਵੀ ਬੰਦੇ ਆਏ ਆ।
ਵਾਲਿਆਂ ਦੀ ਵੀ ਹਮਾਇਤ ਹੈ, ਪਰ ਉਹ ਆ ਨਹੀਂ ਰਹੇ।
ਠੀਕ ਹੈ ਜੀ, ਆਮ ਆਦਮੀ ਪਾਰਟੀ ਦੇ ਵੀ ਲੋਕ ਸਾਡੇ ਕੋਲੇ ਆਏ ਆ ਜਿਹੜੇ ਕਿ ਦੁਕਾਨਦਾਰ ਐਸੋਸੀਏਸ਼ਨ ਨਾਲ ਜੁੜੇ ਆ ਜਾਂ ਹੋਰ ਵੱਖ-ਵੱਖ। ਉਦੋਂ ਵੀ ਸਾਡੇ ਕੋਲੇ ਉੱਪਰ ਜਦੋਂ ਪ੍ਰੋਗਰਾਮ ਕੀਤਾ ਸੀ, ਦੀਪਕ ਸਿੰਘ ਵਰਗੇ ਵੀ ਆਏ ਸੀ। ਠੀਕ ਹੈ ਜੀ।
ਮੇਰੇ ਐਮਸੀ ਵੀ ਆਏ ਆ।
ਇਸ ਤੋਂ ਪਹਿਲਾਂ ਜਿਹੜੀ ਮੀਟਿੰਗ ਕੀਤੀ ਹੈ, ਜਿਹੜਾ ਡੀਸੀ ਸਾਹਿਬ ਨੇ ਕਿਹਾ ਕਿ ਉਹਦੇ ਵਿੱਚ ਹਾਂ ਕਰਕੇ ਗਏ ਆ, ਉਹਦੇ ਵਿੱਚ ਸਿਰਫ ਆਪਦੀ ਪਸੰਦ ਦੇ ਕੁਝ ਕੁ ਬੰਦੇ ਬੁਲਾਏ ਤੇ ਅਕੋਰਡਿੰਗ ਟੂ ਪੋਲੀਟੀਕਲ ਲੀਡਰਸ, ਜਿਹੜੇ ਅਸੀਂ ਰਾਜਨ ਗਰਗ ਜੀ ਨੂੰ, ਸਰੂਪ ਸਿੰਗਲਾ ਜੀ, ਜਿਨ੍ਹਾਂ ਤੇ ਇਲਜ਼ਾਮ ਲਾਉਂਦੇ ਆ ਕਿ ਉਹਨਾਂ ਨੇ ਹਾਂ ਕੀਤੀ ਆ ਉੱਥੇ, ਉਹਨਾਂ ਨੇ ਇਹ ਕਿਹਾ, ਬਕੌਲ ਉਹਨਾਂ ਦੇ ਕਹਿ ਰਿਹਾ ਹੈ ਮੈਂ, ਉਹਨਾਂ ਨੇ ਓਪਨਲੀ ਬੋਲਿਆ ਚੌਂਕ 'ਚ ਖੜ ਕੇ, ਉਹਦੇ ਰਿਕਾਰਡਿੰਗ ਹੈਗੀ ਆਪਣੇ ਕੋਲੇ, ਕਿ ਸਾਨੂੰ ਉਦੋਂ ਬੁਲਾਇਆ ਗਿਆ ਡੀਸੀ ਸਾਹਿਬ ਵੱਲੋਂ, ਅਸੀਂ ਉੱਥੇ ਸਿਗਨੇਚਰ ਕੀਤੇ ਮੀਟਿੰਗ 'ਚ ਹਾਜ਼ਰੀ ਦੇ ਇਕੱਲੇ। ਸਾਨੂੰ ਟੀਵੀ ਉੱਤੇ ਕੁਝ ਕੁ ਪ੍ਰੋਜੈਕਟ ਦਿਖਾਈਆਂ ਗਈਆਂ ਪ੍ਰੈਜੈਂਟੇਸ਼ਨਸ, ਉਹ ਦਿਖਾ ਕੇ ਇੱਕ ਮੁੱਦਾ ਇਹ ਲਿਆ, ਫਿਰ ਤਿੰਨ ਚਾਰ ਮੁੱਦੇ ਹੋਰ ਵਿੱਚ ਲੈ ਕੇ ਉਸ ਤੋਂ ਬਾਅਦ ਸਾਨੂੰ ਉੱਥੋਂ ਭੇਜ ਦਿੱਤਾ ਗਿਆ। ਇਹਦੇ 'ਚ ਨਾ ਅਸੀਂ ਕੋਈ ਸਹਿਮਤੀ ਦਿੱਤੀ ਹੈ। ਹੁਣ ਇਹ ਤੁਸੀਂ ਤੁਹਾਡੇ ਸਾਹਮਣੇ ਹੈ, ਤੁਸੀਂ ਉਹਨਾਂ ਤੋਂ ਵੀ ਪੁੱਛ ਸਕਦੇ ਹੋ, ਸੰਬੰਧਿਤ ਧਿਰਾਂ ਤੋਂ ਵੀ। ਠੀਕ ਹੈ ਜੀ। ਤੇ ਜਿਹੜੇ ਵਪਾਰ ਮੰਡਲ ਦੇ ਵਾਲਿਆਂ ਦੀ ਗੱਲ ਕੀਤੀ ਵੀ ਜਿਵੇਂ ਅਮਿਤ ਕਪੂਰ ਜੀ ਸ਼ਾਮਲ ਹੋਏ, ਉਹਨਾਂ ਨੇ ਵੀ ਕਿਹਾ ਕਿ ਸਾਡੇ ਤੋਂ ਨਾ ਅਸੀਂ ਬਿਲਕੁਲ ਵੀ ਸਹਿਮਤੀ ਨਹੀਂ ਦਿੱਤੀ, ਅਸੀਂ ਉਲਟਾ ਉਸ ਚੀਜ਼ ਦਾ ਵਿਰੋਧ ਕਰਕੇ ਆਏ ਹਾਂ। ਟਰਾਂਸਪੋਰਟਰਾਂ ਚੋਂ ਵੀ ਇੱਕ ਧਿਰ ਸ਼ਾਮਲ ਹੋਈ ਸੀ ਮੀਟਿੰਗ 'ਚ, ਉਹਨਾਂ ਨੇ ਵੀ ਇਹੀ ਕਿਹਾ ਵੀ ਅਸੀਂ ਮੌਕੇ ਤੇ ਵਿਰੋਧ ਕੀਤਾ, ਭਾਵੇਂ ਤੁਸੀਂ ਉਹਦੀ ਸੀਸੀਟੀਵੀ ਕਢਾ ਕੇ ਦੇਖ ਲਓ ਫੁਟੇਜ। ਸੋ ਇੰਨਾ ਸਾਡਾ ਹਾਂਜੀ, ਇਹ ਬਬਲੀ ਜੀ ਵੀ ਸ਼ਾਮਲ ਸੀ ਉਸ ਮੀਟਿੰਗ 'ਚ।
ਨਹੀਂ, ਇਹ ਨਹੀਂ,
ਬੁਲਾਇਆ ਨਹੀਂ, ਬੁਲਾਇਆ।
ਇਹਨਾਂ ਨੂੰ ਨਹੀਂ ਬੁਲਾਇਆ।
ਚਲੋ, ਤੁਹਾਡੇ ਸਾਹਮਣੇ ਸਾਰੇ ਬੈਠੇ ਆ ਜੀ, ਸਾਰੀਆਂ ਧਿਰਾਂ ਬੈਠੀਆਂ। ਇਸ ਤੋਂ ਸਟੂਡੈਂਟ ਯੂਨੀਅਨ ਵੀ ਸ਼ਾਮਲ ਹੈ, ਜਿਹੜੀ ਉਹਨਾਂ 'ਚ ਮੇਨਲੀ ਰਜਿੰਦਰਾ ਕਾਲਜ ਦੇ ਬ- ਬੱਚੇ ਆ ਹਨਾ, ਜਿਨ੍ਹਾਂ ਨੇ ਇੱਥੇ ਆਉਣਾ ਹੈ, ਸਰਕਾਰੀ ਕਾਲਜ ਦੇ।
ਉਹਨੂੰ ਅੱਗੇ ਹੀ ਬੁਲਾ ਲੈਂਦੇ ਤੈਨੂੰ।
ਸੋ ਤੁਸੀਂ ਕੋਈ ਵੀ ਪ੍ਰਸ਼ਨ ਤੁਹਾਡੇ ਦਿਮਾਗ 'ਚ ਹੋਵੇ, ਕਿਸੇ ਵੀ ਧਿਰ ਤੋਂ ਤੁਸੀਂ ਪੁੱਛ ਸਕਦੇ ਹੋ।
ਮੇਰੇ ਡੀਸੀ ਕਿੱਧਰ ਦਾ ਕਿ ਇਹ ਇਹ ਕਿਉਂ ਕਰ ਰਹੇ?
ਡੀਸੀ ਨੂੰ ਉਹਨਾਂ ਨੇ ਇੱਕ ਵੀਡੀਓ ਰਿਲੀਜ਼ ਕੀਤੀ। ਕਿਉਂਕਿ ਕੋਈ ਵੀ ਪੋਲੀਟੀਕਲ ਧਿਰ ਜਿਹੜੀ ਸੱਤਾਧਾਰੀ ਹੈ, ਉਹ ਬਿਆਨ ਦੇਣ ਦੀ ਬਜਾਏ ਸਾਰਾ ਬਿਆਨ ਡੀਸੀ ਸਾਹਿਬ ਦੇ ਰਹੇ ਆ ਜੀ। ਡੀਸੀ ਨੂੰ ਟਾਰਗੇਟ ਨਹੀਂ ਕਰ ਰਹੇ ਅਸੀਂ, ਤਾਂ ਡੀਸੀ ਸਾਹਿਬ ਵੱਲੋਂ ਉਠਾਏ ਸਵਾਲਾਂ ਦੇ ਜਵਾਬ ਦੇ ਰਹੇ ਹਾਂ ਜੀ।
ਲੋਕਾਂ 'ਚ ਗਈ ਉਹਨਾਂ ਦੀ ਵੀਡੀਓ।
ਉਹਨਾਂ ਦੀ
ਡੀਸੀ ਉਹ ਕਿੱਧਰ ਦੀ ਹੈ?
ਨਹੀਂ ਨਹੀਂ, ਅਸੀਂ ਕਿਹਾ ਸੀ ਸਾਡੇ ਵੀ ਹੈ। ਮੈਂ ਇਹ ਕਿਹਾ ਸੀ ਵੀ ਵੀ ਸਾਡੇ ਵੀ ਹੈ, ਇਕੱਲੇ ਉਹਨਾਂ ਦੇ ਨਹੀਂ ਹੈਗੇ ਵੀ, ਪਰ ਉਹ ਉਹਨਾਂ ਨਹੀਂ।
ਇਹ ਕਹਿ ਰਹੇ ਵੀ ਡੀਸੀ ਸਾਹਿਬ ਸਾਡੇ ਵੀ ਹੈ, ਇਕੱਲੇ ਉਹਨਾਂ ਦੇ ਥੋੜੀ ਹੈ। ਆਜੋ ਬੇਟਾ।
ਠੀਕ ਹੈ, ਆ ਜਾਓ, ਆ ਜਾਓ।
ਇਹਨਾਂ ਨੇ ਸ਼ੁਰੂ ਚ ਕਿਹਾ ਕਿ ਡੀਸੀ ਸਾਹਿਬ ਇਕੱਲੇ ਇੱਕ ਧਿਰ ਦੇ ਨਹੀਂ ਹੈਗੇ, ਡੀਸੀ ਸਾਹਿਬ ਸਾਡੇ ਵੀ ਹੈ, ਸਾਡਾ ਵੀ ਹੱਕ ਬਣਦਾ ਕਿ ਸਾਡੀ ਵੀ ਗੱਲ ਉਹ ਰੱਖਣ, ਇਕੱਲੀ ਇੱਕ ਧਿਰ ਦੀ ਗੱਲ ਨਾ ਰੱਖਣ।
ਮਤਲਬ ਤੁਹਾਡੀ ਗੱਲ ਨਹੀਂ ਨਹੀਂ ਰੱਖੀ ਜਾ ਰਹੀ, ਮਤਲਬ ਤਾਂ ਇਹ ਨਿਕਲਦਾ।
ਸਭ ਸਭ ਤੋਂ ਪਹਿਲਾਂ ਐਮਐਲਏ ਜਗਰੂਪ ਗਿੱਲ ਨੇ ਦੋ ਪ੍ਰੈਸ ਕਾਨਫਰੰਸਾਂ ਕੀਤੀਆਂ ਇਸੇ ਦੇ ਉੱਤੇ। ਲੇਕਿਨ ਇਹ ਬੱਸ ਸਟੈਂਡ ਜਦੋਂ ਸ਼ੁਰੂ ਹੋਇਆ ਸੀਗਾ ਵੀ ਬੱਸ ਸਟੈਂਡ ਬਾਹਰ ਲਿਜਾਣ ਦਾ, ਮੈਨੂੰ ਲੱਗਦਾ ਕਿ ਸਭ ਤੋਂ ਵੱਧ ਸੋਸ਼ਲ ਮੀਡੀਆ ਦੇ ਉੱਤੇ ਇਹ ਹੋਇਆ ਸੀਗਾ ਵੀ ਇਹਨੂੰ ਟਰਾਲੀ 'ਚ ਰੱਖਿਆ ਹੋਇਆ ਜੀ, ਕਦੇ ਉੱਤੇ, ਕਦੇ ਉੱਤੇ, ਕਦੇ ਉੱਤੇ। ਮੈਨੂੰ ਐਂ ਲੱਗਦਾ ਵੀ ਆਪਾਂ ਵਿਰੋਧ ਉਦੋਂ ਕਰਨ ਲੱਗੇ ਆ ਜਦੋਂ ਬੱਸ ਸਟੈਂਡ ਅਨਾਉਂਸ ਹੋ ਗਿਆ।
ਬਿਲਕੁਲ, ਇਹ ਵੀ ਰਹੀ ਗੱਲ ਤੁਹਾਡੀ ਬਿਲਕੁਲ ਸਹੀ ਹੈ।
ਠੀਕ ਹੈ ਜੀ, ਤੁਸੀਂ ਉਦੋਂ ਤੱਕ ਚੁੱਪ ਰਹੇ ਜਦੋਂ ਤੱਕ ਇਹ ਹੁੰਦਾ ਰਿਹਾ ਕਿ ਵੀ ਬੱਸ ਸਟੈਂਡ ਜੀ ਬਾਹਰ ਜਾ ਸਕਦਾ, ਬੱਸ ਸਟੈਂਡ ਉੱਧਰ ਜਾ ਸਕਦਾ, ਬੱਸ ਸਟੈਂਡ ਉੱਧਰ ਜਾ ਸਕਦਾ। ਬੱਸ ਸਟੈਂਡ ਤਿੰਨ ਚਾਰ ਜਗ੍ਹਾ ਦੀਆਂ ਜਿਹੜੀਆਂ ਪ੍ਰਪੋਜ਼ਲਾਂ ਸੀਗੀਆਂ, ਜਿਸ ਤਰ੍ਹਾਂ ਪਹਿਲਾਂ ਵੀ ਸੀ ਵੀ ਕੈਂਟ ਦੇ ਕੋਲੇ।
ਜੀ ਜੀ ਜੀ।
ਫਿਰ
ਕਹਿਣ ਦਾ ਭਾਵ ਇਹ ਹੈ
ਇਹ- ਇਹਦੇ ਤੇ ਇਹ ਹੈ ਵੀ ਇਹ ਦੋ ਹਜ਼ਾਰ ਸੱਤ ਤੋਂ ਲੱਗੇ ਹੋਏ ਹੈ, ਵੀ ਇਹ ਹੈ ਵੀ ਇਹ ਵੀ ਬਣਨਾ ਤਾਂ ਹੈ ਨਹੀਂ, ਟਰਾਲੀ ਚ ਪਾਈ ਫਿਰਦੇ ਆ, ਵੀ ਇਹ ਵੀ ਇਹਦਾ ਵਿਰੋਧ ਕਰੀਏ। ਜਿੱਦੇ ਇਹ ਲੱਗਿਆ ਵੀ ਇਹ ਤਾਂ ਬਣਾ ਰਹੇ ਆ, ਉਸੇ ਦਿਨ ਅਸੀਂ ਸੰਘਰਸ਼ ਸ਼ੁਰੂ ਕਰਤਾ।
ਔਰ ਇਹਦੀ ਇਹ ਨਹੀਂ ਕਿ ਅੱਜ ਹੋਇਆ, ਇਹ ਤੋਂ ਪਹਿਲਾਂ ਵੀ ਅਮ, ਭੋਲਾ ਸਿੰਘ ਗਿੱਲਪੱਤੀ ਹੁਣੀ ਇੱਥੇ ਹੁੰਦੇ ਸੀ, ਉਹਨਾਂ ਦੇ ਅੰਡਰ ਵੀ ਇਹ ਸੰਘਰਸ਼ ਚੱਲਿਆ, ਦੋ ਹਜ਼ਾਰ ਸੱਤ ਚ ਵੀ ਚੱਲਿਆ। ਇਹ ਕੰਟੀਨਿਊਸ਼ਨ ਹੈ, ਪਰ ਕਿਉਂਕਿ ਜਦੋਂ ਤੱਕ ਅਨਾਉਂਸ ਹੀ ਨਹੀਂ ਕੀਤਾ, ਆਪਾਂ ਮੰਨ ਲਓ ਵਿਰੋਧ ਕਰਨ ਲੱਗ ਜਾਈਏ ਤੇ ਸੱਤਾਧਾਰੀ ਧਿਰ ਕਵੇ ਕਿ ਅਸੀਂ ਤਾਂ ਅਨਾਉਂਸ ਹੀ ਨਹੀਂ ਕੀਤਾ, ਤੁਸੀਂ ਵਿਰੋਧ ਕਿਹੜੀ ਗੱਲ ਦਾ ਕਰ ਰਹੇ ਹੋ? ਸੋ ਜਦੋਂ ਅਨਾਉਂਸ ਹੋਣਾ, ਵਿਰੋਧ ਵੀ ਉਦੋਂ ਸ਼ੁਰੂ ਹੋਣਾ।
ਕਿ ਬੱਸ ਸਟੈਂਡ ਦਾ ਨੀਂਹ ਪੱਥਰ।
ਬਿਲਕੁਲ ਵੀ ਨਹੀਂ, ਅਸੀਂ ਅਸੀਂ ਬਿਲਕੁਲ ਸਪਸ਼ਟ ਹੈ ਜੀ, ਉਦੋਂ ਵੀ ਹੋਇਆ ਵਿਰੋਧ।
ਅੱਛਾ, ਉਹ ਤਾਂ ਉਦੋਂ ਵੀ ਵਿਰੋਧ ਹੋਇਆ ਸੀ। ਉਦੋਂ ਮਹਿਣਾ ਚੌਕ ਵਾਲੀ ਸਾਰੀ ਮਾਰਕੀਟ ਬੰਦ ਹੋ ਕੇ ਇਹਨਾਂ ਨੇ ਸਾਰਿਆਂ ਨੇ ਉਦੋਂ ਵੀ ਵਿਰੋਧ ਕੀਤਾ ਸੀ ਤੇ ਉਹ ਫੇਰ ਰੋਕਿਆ ਸੀ। ਚਰੰਜੀ ਲਾਲ ਕਰ
ਉਸੇ ਕਰਕੇ ਰੁਕਿਆ।
ਚਰੰਜੀ ਲਾਲ ਜੀ ਮੰਤਰੀ ਹੁੰਦੇ ਸੀ ਉਦੋਂ ਉਦੋਂ
ਇਸ ਇਸ ਜਿਹੜੀ ਸਰਕਾਰ ਦੇ ਵਿੱਚ ਕੋਈ ਵੀ ਜਦੋਂ ਬੱਸ ਸਟੈਂਡ ਅਨਾਉਂਸ ਹੋਇਆ ਜਾਂ ਬਣਨਾ ਸ਼ੁਰੂ ਕਰਨ ਵਾਸਤੇ ਉੱਧਰ ਰੱਖਿਆ, ਉਦੋਂ ਉਸ ਸਰਕਾਰ ਦੇ ਨੁਮਾਇੰਦਿਆਂ ਨੇ ਕਿਹਾ ਕਿ ਬਹੁਤ ਵਧੀਆ ਚੀਜ਼ ਹੈ, ਉੱਥੇ ਬਾਹਰ ਜਾਊਗਾ ਜੀ, ਇਹਦੇ ਨਾਲ ਫਾਇਦਾ ਹੋਊਗਾ, ਇਹਦੇ ਨਾਲ ਆਹ ਹੋਊਗਾ, ਵਿਕਾਸ ਹੋਊਗਾ, ਚਲੋ ਜੋ ਵੀ ਉਹਨਾਂ ਨੇ ਉਸ ਸਮੇਂ ਤੇ ਕਿਹਾ। ਲੇਕਿਨ ਜਿਹੜੀ ਹੁਣ ਮੀਟਿੰਗ ਹੋਈ ਹੈ, ਉਹਦੇ ਵਿੱਚ ਸਰੂਪ ਚੰਦ ਸਿੰਗਲਾ ਜੀ ਨੇ ਬਾਹਰ ਆ ਕੇ ਕਿਹਾ ਕਿ ਚਾਰ ਜਗ੍ਹਾ ਜਿਹੜੀਆਂ ਅਨਾਉਂਸ ਕੀਤੀਆਂ ਗਈਆਂ ਜੀ, ਅੰਦਰ ਚਾਰ ਜਗ੍ਹਾ ਦੇ ਵਿੱਚ ਬੱਸ ਸਟੈਂਡ ਜਾ ਸਕਦਾ ਹੈ। ਅਸੀਂ ਸਹਿਮਤੀ ਦਿੰਦੇ ਹਾਂ ਇਸ ਗੱਲ ਨੂੰ ਕਿ ਬੱਸ ਸਟੈਂਡ ਬਠਿੰਡੇ ਤੋਂ ਬਾਹਰ ਜਾਣਾ ਚਾਹੀਦਾ, ਕਿਸੇ ਵੀ ਏਰੀਏ 'ਚ ਜਾ ਵੜੇ, ਅਸੀਂ ਉਹਦੇ ਨਾਲ ਸਹਿਮਤ ਹਾਂ।
ਜੀ।
ਇਹ ਵੀਡੀਓ ਆ ਉਹਨਾਂ ਦੀ ਆਪ।
ਤੇ ਅਸੀਂ ਅਸੀਂ ਇਸ ਤਰ੍ਹਾਂ ਦੇ ਕਿਸੇ ਵੀ ਬਿਆਨ ਨਾਲ ਪੂਰੀ ਕਮੇਟੀ ਬਿਲਕੁਲ ਅਸਹਿਮਤ ਹੈ। ਇਸੇ ਲਈ ਅਸੀਂ ਜਿੱਦਣ ਉਦਣ ਮਾਰਚ ਕੱਢਿਆ, ਉਦਣ ਦੋਨੇ ਜਿਹੜੇ ਲੀਡਰਸ ਹੈ, ਰਾਜਨ ਗਰਗ ਜੀ ਤੇ ਸਰੂਪ ਚੰਦ ਸਿੰਗਲਾ, ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਆਪਦੇ ਇਸ ਬਿਆਨ ਦਾ ਸਪਸ਼ਟੀਕਰਨ ਲੋਕਾਂ ਦੀ ਕਚਹਿਰੀ ਚ ਆ ਕੇ ਦਿਓ। ਉਹ ਫਾਇਰ ਬ੍ਰਿਗੇਡ ਚੌਂਕ ਚ ਆਏ, ਉੱਥੇ ਸਰੂਪ ਚੰਦ ਸਿੰਗਲਾ ਉਹਨਾਂ ਨੇ ਇਹ ਬੋਲਿਆ। ਇਹ ਉਹਨਾਂ ਦੀ, ਮੈਂ ਸ਼ੁਰੂ ਚ ਵੀ ਇਹੀ ਕਿਹਾ ਸੀ ਕਿ ਉਹਨਾਂ ਦੀ ਵਰਡਿੰਗ ਦੇ ਅਕੋਰਡਿੰਗ ਦੱਸ ਰਿਹਾ ਮੈਂ ਤੁਹਾਨੂੰ, ਉਹਦਾ ਰਿਕਾਰਡਿੰਗ ਪਈ ਹੈ, ਤੁਸੀਂ ਵੀ ਮੇਰਾ ਖਿਆਲ ਉੱਥੇ ਸੀ, ਉਹ ਰਿਕਾਰਡਿੰਗ ਸੁਣ ਲਿਓ। ਉਹਦੇ ਚ ਉਹਨਾਂ ਨੇ ਕਿਹਾ ਕਿ ਸਾਨੂੰ ਡੀਸੀ ਸਾਹਿਬ ਨੇ ਸਿਰਫ ਪ੍ਰੈਜੈਂਟੇਸ਼ਨ ਦਿਖਾਈ ਹੈ ਤੇ ਸਾਡੇ ਤੋਂ ਇਹਦੇ ਤੇ ਸਹਿਮਤੀ ਨਹੀਂ ਲਈ।
ਕਿ ਵੀ ਪਹਿਲਾਂ ਅਕਾਲੀ ਦਲ ਲੋਕਾਂ ਦਾ ਵਿਰੋਧ ਹੋ ਗਿਆ, ਉਹਨਾਂ ਨੇ ਗੱਲ ਮੰਨ ਲਈ।
ਸੋ ਇਹਦੇ ਜਵਾਬਦਾਰ ਜਵਾਬਦੇ ਸਿੰਗਲਾ ਸਾਹਿਬ ਹੈ, ਪਰ ਜਿਹੜੀਆਂ ਮੁੱਖ ਪ੍ਰਭਾਵਿਤ ਹੋਣ ਵਾਲੀਆਂ ਧਿਰਾਂ ਉਹ ਸਾਰੀਆਂ ਇੱਥੇ ਬੈਠੀਆਂ।
ਕਾਂਗਰਸ ਨੇ ਲੋਕਾਂ ਦਾ ਵਿਰੋਧ, ਉਹਨਾਂ ਨੇ ਗੱਲ ਮੰਨ ਲਈ। ਇਹ ਇਹ ਵੀ ਵਿਰੋਧ ਹੋ ਗਿਆ।
ਪਰ ਮੈਂ ਗਲਤ ਹੈ, ਪੋਲੀਟੀਕਲ ਪਾਰਟੀ ਨੂੰ ਤਾਂ ਠੇਕਾ ਨਹੀਂ ਦਿੱਤਾ ਵੀ ਸਾਰੇ ਸ਼ਹਿਰ ਦਾ ਲੈ ਲੈਣ।
ਹਾਂ ਬਿਲਕੁਲ, ਇਹ ਤਾਂ
ਬਿਲਕੁਲ ਜੀ, ਲੋਕਾਂ
ਉਹੀ
ਇਹ ਤਾਂ ਕੋਈ ਜਨ ਜਨ ਸਰਵੇ ਵੀ ਨਹੀਂ ਕਰਵਾਇਆ ਗਿਆ।
ਨੂੰ ਪਤਾ ਨਹੀਂ ਵੀ ਦਸ ਬੰਦੇ ਕਿੱਥੇ ਜਾਣਗੇ, ਉਹ ਦਸ ਬੰਦੇ ਕਹਿ ਵੀ ਇੱਥੇ ਆ ਗਿਆ।
ਅਸੀਂ ਇਹ ਵੀ ਗੱਲ ਰੱਖੀ ਇਹਦੇ ਵਿੱਚ ਕਿ ਇਹਦੇ ਲਈ ਜਨ ਸਰਵੇ ਵੀ ਨਹੀਂ ਹੋਇਆ। ਜਨ ਸਰਵੇ ਹੁੰਦਾ, ਕੁਆਂਟੀਟੇਟਿਵ ਰਿਸਰਚ ਹੁੰਦੀ ਹੈ, ਤੁਸੀਂ ਜਿਹੜੀਆਂ ਪ੍ਰਭਾਵਿਤ ਹੋਣ ਵਾਲੀਆਂ ਧਿਰਾਂ ਉਹਨਾਂ ਤੋਂ ਕੁਐਸਚਨਾਇਰ ਭਰਵਾਉਣਾ ਹੁੰਦਾ, ਉਹਨਾਂ ਤੋਂ ਉਹਨਾਂ ਦੀਆਂ ਸਮੱਸਿਆਵਾਂ ਜਾਣਨੀਆਂ ਹੁੰਦੀਆਂ, ਜਿਹੜਾ ਟੈਕਨੀਕਲ ਤਰੀਕਾ ਹੈ।
ਉਹਦੇ
ਉਸ ਤੋਂ ਬਾਅਦ ਉਹਨਾਂ ਦੇ ਹੱਲ ਸੋਚਣੇ ਹੁੰਦੇ ਆ। ਇਹੋ ਜਿਹਾ ਤਾਂ ਕੁਝ ਵੀ ਨਹੀਂ ਹੋਇਆ। ਸਿਰਫ ਜੇ ਤੁਸੀਂ ਦਸ ਪੰਦਰਾਂ ਬੰਦਿਆਂ ਨੂੰ ਬੁਲਾ ਲਓ, ਉਹਨਾਂ ਚੋਂ ਕੁਝ ਬੰਦੇ ਤੁਹਾਡਾ ਵਿਰੋਧ ਕਰ ਦੇਣ, ਕੁਝ ਹਾਂ ਕਰ ਦੇਣ, ਤੇ ਉਹਦੇ ਬੇਸ ਤੇ ਤੁਸੀਂ ਕਹੋ ਵੀ ਸਾਰੇ ਲੋਕਾਂ ਨੇ ਆਪਣਾ ਡਿਸੀਜਨ ਦੇਤਾ, ਇਹ ਤਾਂ ਸੰਭਵ ਹੀ ਨਹੀਂ।
ਨਹੀਂ, ਜਿਹੜੀਆਂ ਪ੍ਰਭਾਵਿਤ ਧਿਰਾਂ ਹੈ, ਜਿਵੇਂ ਪਿੰਡਾਂ ਚੋਂ ਆਉਣ ਵਾਲੇ ਲੋਕ ਹੈ, ਉਹਨਾਂ ਦੇ ਵੱਖ-ਵੱਖ ਜਿਹੜੇ ਲੀਡਰ ਆ ਉਹ ਇੱਥੇ ਬੈਠੇ ਆ। ਤੁਸੀਂ ਉਹਨਾਂ ਨੂੰ ਪੁੱਛ ਵੀ ਜਿਹੜਾ ਹੁਣ ਜਿਹਨੇ ਕਚਹਿਰੀ ਆਉਣਾ ਹੈ, ਪਹਿਲਾਂ ਬੱਸ ਸਟੈਂਡ 'ਚ ਆਊ, ਬੱਸ ਸਟੈਂਡ ਤੋਂ ਉਹਨੇ ਜਦੋਂ ਇੱਥੇ ਕਚਹਿਰੀ ਨੂੰ ਆਉਣਾ, ਕੋਈ ਚੀਜ਼ ਤਾਂ ਲੈਣੀ ਪਊ ਨਾ। ਇਹ ਤੇ ਸ਼ਟਲ ਚਲਾਵਾਂਗੇ ਪੀਆਰਟੀਸੀ ਦੀਆਂ, ਜਿਹੜੀਆਂ ਇਹਨਾਂ ਦੀਆਂ ਲਾਲ ਜੀਆਂ ਬੱਸਾਂ ਆਈਆਂ ਪਹਿਲਾਂ ਵੀਹ ਵੇਖੀਆਂ ਹੋਣਗੀਆਂ ਤੁਸੀਂ ਕਿਵੇਂ ਇੱਟਾਂ ਤੇ ਲਾਈਆਂ ਖੜੀਆਂ। ਜਿਹੜੀ ਚੀਜ਼ ਸੰਭਵ ਹੀ ਨਹੀਂ, ਐਵੇਂ ਲੋਲੀਪੌਪ ਦੇ ਰਹੇ ਆ ਉਹਦੇ 'ਚ। ਇਹ ਜਾਂ ਜਿਹੜਾ ਹੁਣ ਬਰਨਾਲੇ ਵਾਲੇ ਪਾਸਿਓਂ, ਭੁੱਚੋ ਵਾਲੇ ਪਾਸੇ ਤੋਂ ਆ ਰਿਹਾ, ਜਿਹੜਾ ਉੱਤਰੀ ਬੀਬੀ ਵਾਲੇ ਚੌਂਕ 'ਚ ਗਿਆ, ਅੱਡੇ 'ਚ ਤਾਂ ਉਹਨੇ ਜਾਣਾ ਹੀ ਨਹੀਂ, ਉੱਥੋਂ ਉਹ ਆਟੋ ਲੈ ਕੇ ਆਊਗਾ। ਸਟੂਡੈਂਟ ਹੈ, ਉਹਨਾਂ ਨੇ ਆਉਣਾ, ਹੁਣ ਰਜਿੰਦਰਾ ਕਾਲਜ ਆਉਣਾ, ਡੀਏਵੀ ਕਾਲਜ ਆਉਣਾ, ਜਾਂ ਅਜੀਤ ਰੋਡ ਤੇ ਪੜ੍ਹਦੀਆਂ ਕੁੜੀਆਂ ਸਾਰੀਆਂ ਜਿਹੜੀਆਂ ਕਲਾਸਿਸ ਲੱਗਦੀਆਂ ਹੈਗੀਆਂ ਇੱਥੇ ਟਿਊਸ਼ਨ ਵਾਲੀਆਂ, ਉਹ ਇੱਥੇ ਲੱਗ ਕੀ ਉਹ ਪਹਿਲਾਂ ਬੱਸ ਸਟੈਂਡ ਤੋਂ ਆ ਕੇ ਉੱਥੋਂ ਆਟੋ ਲੈ ਕੇ ਆਇਆ ਕਰਨਗੀਆਂ? ਫਿਰ ਸੁਰੱਖਿਆ ਦੇ ਮੱਦੇ ਨਜ਼ਰ ਤੁਸੀਂ ਦੇਖ ਲਓ, ਲੁੱਟ ਤਾਂ ਇੱਥੇ ਲੈਂਦੇ ਆ ਦੁਪਹਿਰੇ ਅਹ, ਰਿਕਸ਼ੇ ਤੇ ਜਾਂਦਿਆਂ ਨੂੰ, ਤੇ ਇਹ ਕਿ ਉੱਥੋਂ ਆਉਂਦੇ ਹੋਏ ਕੀ ਕੋਈ ਰਾਤ ਨੂੰ ਗਿਆਰਾਂ ਵਜੇ ਤੋਂ ਬ- ਤੱਕ ਸਰਵਿਸ ਚੱਲਦੀ ਹੈ, ਸਵੇਰ ਚਾਰ ਵਜੇ ਸਰਵਿਸ ਸ਼ੁਰੂ ਹੋ ਜਾਂਦੀ ਹੈ, ਉਸ ਟਾਈਮ ਤੇ ਚੱਲਣਾ ਕਿਸੇ ਤਰ੍ਹਾਂ ਦੀ ਕੋਈ ਸੇਫਟੀ ਹੈਗੀ ਹੈ?
ਤੁਸੀਂ ਕਹੀਏ ਰਸੂਖਦਾਰਾਂ ਨੂੰ ਫਾਇਦਾ ਦੇਣ ਵਾਸਤੇ ਇਹ ਉੱਥੇ ਜਾ ਰਿਹਾ ਹੈ। ਤੁਸੀਂ ਰਸੂਖਦਾਰਾਂ ਦੇ ਉਹਨਾਂ ਦੇ ਜਿਨ੍ਹਾਂ ਦੀ ਜ਼ਮੀਨਾਂ ਉੱਥੇ ਨੇ, ਉਹਨਾਂ ਦੇ ਨਾਮ ਜਨਤਕ ਕਿਉਂ ਨਹੀਂ ਕਰ ਰਹੇ?
ਇਹ ਤਾਂ ਸਾਰਿਆਂ ਨੂੰ ਪਤਾ ਜੀ, ਜਨਤਕ ਹੀ ਹੈ ਜੀ, ਉੱਥੇ ਕਿਹੜੀਆਂ ਕਲੋਨੀਆਂ ਹੈਗੀਆਂ, ਕਿਹੜੀਆਂ ਹੈਗੀਆਂ, ਪਤਾ ਹੀ ਹੈ।
ਨਹੀਂ, ਕਿਉਂ ਪਤਾ?
ਇਸ ਸੰਬੰਧ।